ਪ੍ਰਾਈਮੋ ਕੈਮੀਕਲ ਲਿਮਟਿਡ ਵਿੱਚ ਸਿਵਲ ਹਸਪਤਾਲ ਦੇ ਸਹਿਯੋਗ ਨਾਲ ਲਗਾਇਆ ਐਚਆਈਵੀ ਤੇ ਹੈਪੀਟਾਈਟਸ ਟੈਸਟ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਵਿੱਚ ਜਿੱਥੇ ਪਹੁੰਚਣ ਵਾਲੇ ਸਾਰੇ ਲੋਕਾਂ ਦੇ ਐਚਆਈਵੀ ਟੈਸਟ ਕੀਤੇ ਗਏ, ਉੱਥੇ ਹੀ ਉਹਨਾਂ ਨੂੰ ਇਸ ਸੰਬੰਧੀ ਜਾਗਰੂਕ ਕੀਤਾ ਗਿਆ। ਪ੍ਰਾਈਮੋ ਕੈਮੀਕਲ ਲਿਮਟਿਡ ਦੇ ਵੀਪੀ ਰਣਜੀਤ ਸਿੰਘ ਮਰਵਾਹਾ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਐਚਆਈਵੀ ਸੰਬੰਧੀ ਟੈਸਟ ਕੈਂਪਾਂ ਦਾ ਲੱਗਣਾ ਇੱਕ ਸਰਾਹਨੀਏ ਕਾਰਜ ਹੈ ਤੇ ਇਸ ਸੰਬੰਧ ਵਿੱਚ ਸਭ ਨੂੰ ਜਾਗਰੂਕ ਹੋਣ ਦੀ ਲੋੜ ਹੈ, ਕਿਉਂਕਿ ਇਸ ਸੰਬੰਧੀ ਗਲਤ ਧਾਰਨਾਵਾਂ ਦੇ ਕਰਕੇ ਇਸ ਨੂੰ ਗਲਤ ਨਜ਼ਰੀਏ ਨਾਲ ਵੇਖਿਆ ਜਾਂਦਾ ਹੈ, ਜਦਕਿ ਇਹ ਇੱਕ ਬਿਮਾਰੀ ਹੈ ਤੇ ਇਸ ਦਾ ਇਲਾਜ ਮੌਜੂਦ ਹੈ। ਉਨ੍ਹਾਂ ਕਿਹਾ ਕਿ ਉਹ ਵੀ ਪ੍ਰਾਈਮੋ ਕੈਮੀਕਲ ਲਿਮਟਿਡ ਦੇ ਵੱਲੋਂ ਆਯੋਜਨ ਕੀਤੇ ਗਏ ਕੈਂਪਾਂ ਵਿੱਚ ਐਚਆਈਵੀ ਟੈਸਟ ਸੰਬੰਧੀ ਸੇਵਾਵਾਂ ਉਪਲਬਧ ਕਰਾਉਣਗੇ। PB prime update ਲਈ ਗਗਨ ਭਮਰਾ ਦੀ ਰਿਪੋਰਟ।
ਅੱਜ ਅਸੀਂ ਆਪਣੇ ਜੀਐਮ ਸਰ ਵਾਲੀਆ ਸਰ ਦੇ ਸਹਿਯੋਗ ਦੇ ਨਾਲ, ਆਪਣੇ ਐਸਐਮਓ ਸਰ ਦੇ ਔਰ ਸਾਡੀ ਦਿਸ਼ਾ ਕਲਸਟਰ ਟੀਮ ਆਈ ਸੀ ਪਟਿਆਲਾ ਤੋਂ, ਡਾਕਟਰ ਅਮਨ ਦੇ ਸਹਿਯੋਗ ਦੇ ਨਾਲ ਪ੍ਰਾਈਮੋ ਦੇ ਵਿੱਚ ਅੱਜ ਅਸੀਂ ਟੈਸਟ HIV AIDS ਦੇ ਉੱਪਰ ਲਗਾਇਆ। ਇਸ ਦੇ ਵਿੱਚ ਸਾਰਿਆਂ ਨੂੰ, ਵਰਕਰਸ ਨੂੰ ਦੱਸਿਆ ਗਿਆ ਕਿ HIV ਹੁੰਦਾ ਕੀ ਹੈ ਔਰ ਇਹਦੀ ਅੱਗੇ ਰੋਕਥਾਮ ਕਿਵੇਂ ਕਰਨੀ ਹੈ ਅਸੀਂ। ਔਰ ਇਸ ਦੇ ਨਾਲ ਨਾਲ ਅਸੀਂ ਐਚਆਈਵੀ ਦੇ ਨਾਲ ਨਾਲ ਹੈਪੇਟਾਈਟਸ ਬੀ, ਸੀ ਦੇ ਟੈਸਟ ਵੀ ਕੀਤੇ ਆ ਔਰ ਨਾਲ ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਸੀ, ਜਿਨ੍ਹਾਂ ਨੇ ਆਪਣਾ ਕਰਵਾਉਣਾ ਸੀ ਸ਼ੂਗਰ ਦਾ ਟੈਸਟ, ਉਹ ਵੀ ਨਾਲ ਕੀਤਾ ਗਿਆ। ਸਾਡੇ 100 ਤੋਂ ਉੱਪਰ ਵਰਕਰਸ ਨੇ ਟੈਸਟ ਕਰਵਾਏ ਨੇ। ਹਾਂਜੀ।
ਇਹ ਕੈਂਪ ਅੱਜ ਲੱਗਾ ਹੈ ਜੀ। ਇਹਨਾਂ ਨੇ Punjab State AIDS Control Society through Civil Hospital Nangal ਵਾਲਿਆਂ ਨੇ ਇੱਥੇ ਇਹ ਕੈਂਪ ਲਵਾਇਆ। ਸਾਨੂੰ ਉਹਨਾਂ ਨੇ ਰਿਕੁਐਸਟ ਕੀਤੀ ਸੀ ਕਿ ਵੀ ਇੰਡਸਟਰੀ 'ਚ ਕੈਂਪ ਲਵਾਉਣਾ ਹੈਗਾ। ਲਾਸਟ ਵੀਕ ਤੋਂ ਉਹਨਾਂ ਨੇ ਰਿਕੁਐਸਟ ਕੀਤੀ ਸੀਗੀ ਔਰ ਇਸ ਹਫਤੇ ਦਾ ਅਸੀਂ ਫਿਰ ਟਾਈਮ ਮਿੱਥਿਆ ਕਿ ਵੀ ਅੱਜ 14 ਨੂੰ ਅਸੀਂ ਕੈਂਪ ਲਵਾਵਾਂਗੇ। ਇਹ ਬੇਸਿਕਲੀ ਕੈਂਪ ਲਵਾਇਆ ਗਿਆ ਸੀਗਾ ਕਿ ਵੀ ਜਿਹੜੇ ਇੰਡਸਟਰੀਅਲ ਵਰਕਰ ਨੇ, ਉਹਨਾਂ ਨੂੰ ਏਡਸ ਔਰ HIV ਦੇ ਬਾਰੇ ਜਨਰਲ ਅਵੇਅਰਨੈਸ ਕੀਤੀ ਜਾਏ। ਜਿਹੜੀ ਲੋਕਾਂ ਦੇ ਦਿਮਾਗ 'ਚ ਗਲਤ ਧਾਰਨਾ ਹੈਗੀਆਂ ਇਸ ਬਿਮਾਰੀ ਨੂੰ ਲੈ ਕੇ, ਉਹਦੇ ਬਾਰੇ ਇਸ ਕੈਂਪ ਵਿੱਚ ਦੱਸਿਆ ਗਿਆ। ਨਾਲੇ ਇਹਨਾਂ ਦੇ ਇੱਕ ਡਾਕਟਰ ਪਟਿਆਲਾ ਤੋਂ ਵੀ ਆਏ ਸੀਗੇ, ਡਾਕਟਰ ਅਮਨਦੀਪ ਕੌਰ। ਉਹਨਾਂ ਨੇ ਲੈਕਚਰ ਵੀ ਲਿਆ ਸਾਰੇ ਬਾਰੇ, ਉਹਨਾਂ ਨੇ ਦੱਸਿਆ ਵੀ ਹੈਗਾ ਕੀ ਡਿਜ਼ੀਜ਼ ਹੈਗੀ ਹੈ, ਕਿੱਦਾਂ ਇਹਦੇ ਪ੍ਰੀਕਾਸ਼ਨਰੀ ਮੈਜਰਸ ਲਏ ਜਾ ਸਕਦੇ ਨੇ। ਅੱਛਾ ਰਿਹਾ ਓਵਰਆਲ। 100, 110 ਦੇ ਕਰੀਬ ਜਿਹੜੇ ਆਪਣਾ ਵਰਕਰਸ ਜਿਹੜੇ ਹੈਗੇ ਨੇ, ਉਹਨਾਂ ਨੇ ਆਪਣਾ ਟੈਸਟ ਕਰਵਾਇਆ ਇੱਥੇ ਔਰ ਵਿਜ਼ਿਟਿੰਗ ਟੀਮ ਵੀ ਕਾਫੀ ਸੈਟੀਸਫਾਈਡ ਗਈ ਹੈ ਕਿ ਇਹੋ ਜਿਹਾ ਅਸੀਂ ਉਪਰਾਲਾ ਅਸੀਂ ਅੱਗੋਂ ਵੀ ਕਰਾਂਗੇ। ਬਿਲਕੁਲ ਠੀਕ ਹੈ, ਠੀਕ ਹੈ ਜੀ। ਇਹ ਆਪਣਾ ਇਸ ਬਾਰੇ ਜਨਰਲ ਅਵੇਅਰਨੈਸ ਜਿਹੜੀ ਹੈ, ਜਿਸ ਲੈਵਲ ਤੇ ਹੋਣੀ ਚਾਹੀਦੀ ਹੈ, ਉਸ ਲੈਵਲ ਤੋਂ ਬਹੁਤ ਘੱਟ ਹੈ। ਇਹ ਅਸੀਂ ਬੜਾ ਮਹਿਸੂਸ ਕੀਤਾ ਇਸ ਚੀਜ਼ ਨੂੰ, ਕਿਉਂਕਿ ਹਾਲੇ ਵੀ ਉਹ ਜਿਹੜੀਆਂ ਗਲਤ ਧਾਰਨਾ ਨੇ ਲੋਕਾਂ ਦੇ ਦਿਮਾਗ 'ਚ, ਉਹ ਕਾਫੀ ਜ਼ਿਆਦਾ ਨੇ। ਲੋਕੀ ਡਰਦੇ ਵੀ ਨੇ ਔਰ ਕੁਝ ਤਾਂ ਉਹਨਾਂ ਦੀ ਐਪਰੀਹੈਂਸ਼ਨਸ ਵੀ ਹੈਗੀਆਂ ਨੇ ਕਿ ਵੀ ਉਹ ਨਹੀਂ ਹੋਣਾ ਚਾਹੁੰਦੇ ਈਵਨ ਟੈਸਟ ਕਰਾਉਣ ਵਾਸਤੇ ਵੀ। ਤੇ ਮੈਂ ਇਹ ਸਮਝਦਾ ਕਿ ਇਹੋ ਜਿਹੇ ਜਿਹੜੇ ਉਪਰਾਲੇ ਨੇ, ਇਹ ਫ੍ਰੀਕੁਐਂਟਲੀ ਹੋਣੇ ਚਾਹੀਦੇ ਨੇ।
ਔਰ ਜਿਸ ਪਾਸੇ ਮਰਜ਼ੀ ਹੋਣ, ਇਹ ਫ੍ਰੀਕੁਐਂਟਲੀ ਉਪਰਾਲੇ ਹੋਣੇ ਚਾਹੀਦੇ ਸੋ that at least ਲੋਕਾਂ 'ਚ ਇੱਕ ਜਨਰਲ ਅਵੇਅਰਨੈਸ ਹੋਵੇ ਵੀ ਇਹ ਕੈਂਪਾਂ ਦੇ ਰਾਹੀਂ ਅਸੀਂ ਉਹਨਾਂ ਨੂੰ ਸਮਝਾ ਸਕਾਂਗੇ ਵੀ ਜੇ ਇਦਾਂ ਦੀ ਕੋਈ ਬਿਮਾਰੀ ਹੁੰਦੀ ਵੀ ਹੈ ਤੇ ਉਹਦਾ ਇਲਾਜ ਹੈਗਾ, ਇਹ ਨਾ ਇਲਾਜ ਬਿਮਾਰੀ ਨਹੀਂ ਹੈਗੀ।